ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਮੌਸਮ ਦੀ ਕੀ ਸਿਚੁਏਸ਼ਨ ਹੋਏਗੀ ਆਉਂਦੇ ਦਿਨਾਂ ਦੇ ਵਿੱਚ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਆਥਣ ਦੇ ਸ਼ਾਮ ਦੇ ਲਗਭਗ ਇਸ ਵੇਲੇ ਛੇ ਸਵਾ ਛੇ ਵੱਜਣ ਜਾ ਰਹੇ ਆ। ਸਤਾਈ ਜੂਨ ਦਾ ਦਿਨ ਆਖਰੀ ਪੜਾਅ 'ਤੇ ਹੈ। ਜਿਵੇਂ ਕਿ ਅਸੀਂ ਤੁਹਾਨੂੰ ਦੁਪਹਿਰ ਵੇਲੇ ਵੀਡੀਓ ਪਾ ਕੇ ਜਿਹੜੀ ਹੈ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਲਹਿੰਦੇ ਵਾਲੇ ਪਾਸਿਓਂ ਬਣਿਆ ਬੱਦਲ ਜਿਹੜਾ ਕਿ ਅੱਗੇ ਖਿਸਕ ਰਿਹਾ ਅਤੇ ਮਾਝਾ ਖੇਤਰ ਅਤੇ ਦੁਆਬਾ ਖੇਤਰ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਕਿਣਮਿਣ ਦੇ ਆਸਾਰ ਹੋਣਗੇ। ਪਠਾਨਕੋਟ ਖੇਤਰ ਦੇ ਵਿੱਚ, ਪਠਾਨਕੋਟ ਸ਼ਹਿਰ ਦੇ ਵਿੱਚ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਦਰਜ ਹੋਏ ਨੇ, ਕਿਤੇ ਹਲਕੇ, ਕਿਤੇ ਦਰਮਿਆਨੇ। ਅਤੇ ਇਸ ਵੇਲੇ ਜਿਹੜਾ ਇਹ ਬੱਦਲ ਹੈ ਜੀ, ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਐਕਟਿਵ ਹੈ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਸ਼੍ਰੀ ਅਨੰਦਪੁਰ ਸਾਹਿਬ, ਰੋਪੜ, ਮੋਰਿੰਡਾ ਔਰ ਸ਼ ਨੰਗਲ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਆਉਂਦੇ ਘੰਟਿਆਂ ਦੇ ਵਿੱਚ ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਵੀ ਬੱਦਲਵਾਈ ਬਣੇਗੀ, ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ ਇੱਥੋਂ ਪਠਾਨਕੋਟ ਤੋਂ ਲੈ ਕੇ ਚੰਡੀਗੜ੍ਹ। ਜੇਕਰ ਆਪਾਂ ਜਿਹੜੇ ਪਹਾੜ ਦੇ ਨਾਲ ਲੱਗਦੇ ਖੇਤਰ ਹੈ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹਲਕੇ ਕਿਣਮਿਣ ਦੀ ਉਮੀਦ ਆ ਆਉਂਦੇ ਅਗਲੇ ਤਿੰਨ ਚਾਰ ਘੰਟਿਆਂ ਦੇ ਵਿੱਚ, ਜਾਂ ਫਿਰ ਕਹਿ ਲਈਏ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ। ਸੋ ਜੇਕਰ ਅਗਲੇ ਤਿੰਨ ਦਿਨਾਂ ਦੀ ਗੱਲ ਕਰਦੇ ਹਾਂ ਜੀ, ਮੌਸਮ ਕੱਲ੍ਹ ਵੀ ਖੁਸ਼ਕ ਅਤੇ ਸਾਫ਼ ਰਹਿਣ ਦੇ ਆਸਾਰ ਨੇ। ਹਾਲਾਂਕਿ ਕੱਲ੍ਹ ਵੀ ਬੱਦਲ ਬਣ ਸਕਦਾ, ਜਿਵੇਂ ਅੱਜ ਇਹ ਬਣਿਆ ਇੱਦਾਂ ਹੀ ਕੱਲ੍ਹ ਵੀ ਬਣਨ ਦੇ ਆਸਾਰ ਹੋਣਗੇ। ਕੁਛ ਲਿਮਟਿਡ ਖੇਤਰਾਂ ਦੇ ਵਿੱਚ ਕੱਲ੍ਹ ਵੀ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੀਆਂ। ਹੋ ਸਕਦਾ ਦੋ ਚਾਰ ਥਾਵਾਂ 'ਤੇ ਤੇਜ਼ ਛਰਾਟੇ ਵੀ ਲੱਗ ਜਾਣ। ਮੌਨਸੂਨ ਸੁਸਤ ਹੈ ਜੀ ਅਠਤਾਲੀ ਘੰਟਿਆਂ ਦੇ ਲਈ, ਅੱਜ ਅਤੇ ਕੱਲ੍ਹ ਦੇ ਲਈ। ਉਨੱਤੀ ਤਰੀਕ ਤੋਂ ਫਿਰ ਤੋਂ ਰਫਤਾਰ ਫੜਨੀ ਹੈ ਮੌਨਸੂਨ ਨੇ, ਯਾਨੀ ਕਿ ਐਤਵਾਰ ਨੂੰ ਮੁੜ ਤੋਂ ਮੌਨਸੂਨ ਸਰਗਰਮ ਹੋਣ ਜਾ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ ਔਰ ਪਹਾੜਾਂ ਦੇ ਵਿੱਚ, ਜਿਹਦੇ ਨਾਲ ਐਤਵਾਰ, ਸੋਮਵਾਰ ਅਤੇ ਮੰਗਲਵਾਰ, ਯਾਨੀ ਕਿ ਉਨੱਤੀ, ਤੀਹ ਅਤੇ ਇੱਕ ਜੁਲਾਈ, ਦੋ ਜੁਲਾਈ ਕਹਿ ਲਈਏ ਜਾਂ ਫਿਰ ਤਿੰਨ ਜੁਲਾਈ ਤੱਕ ਆਪਾਂ ਕਹਿ ਲਈਏ, ਮੋਟੇ ਤੌਰ 'ਤੇ ਮੌਨਸੂਨ ਹੈ ਜਿਹੜੀ ਐਕਟਿਵ ਰਹੇਗੀ ਅਤੇ ਬਹੁਤੇ ਖੇਤਰਾਂ ਦੇ ਵਿੱਚ ਪੰਜਾਬ ਦੇ, ਹਰਿਆਣੇ ਦੇ ਔਰ ਰਾਜਸਥਾਨ ਦੇ ਤਗੜੇ ਛਰਾਟੇ, ਤਗੜੇ ਮੀਂਹ ਜਿਹੜੇ ਆ ਲੱਗਣਗੇ। ਸਿੱਧਾ ਤੁਹਾਨੂੰ ਅੰਕੜਿਆਂ 'ਤੇ ਲੈ ਕੇ ਚੱਲਦੇ ਹਾਂ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਕੱਲ੍ਹ ਵੀ ਕੁਛ ਖੇਤਰਾਂ ਦੇ ਵਿੱਚ ਬੱਦਲ ਬਣੇਗਾ ਅਤੇ ਕੁਛ ਲਿਮਟਿਡ ਖੇਤਰਾਂ ਦੇ ਵਿੱਚ ਕਾਰਵਾਈਆਂ ਹੋਣਗੀਆਂ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬੱਦਲ ਬਣਦਾ, ਲਾਈਵ ਆ ਕੇ ਤੁਹਾਨੂੰ ਕੱਲ੍ਹ ਦੱਸ ਦਾਂਗੇ। ਉਨੱਤੀ ਤਰੀਕ ਨੂੰ heavy to very heavy rain ਦੇ ਅਲਰਟ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਔਰੇਂਜ ਅਲਰਟ ਇੱਥੇ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਚ। ਹੈਵੀ ਟੂ ਵੈਰੀ ਹੈਵੀ, ਯਾਨੀ ਕਿ ਅਤੀ ਭਾਰੀ ਮੀਂਹ ਦੇ ਅਲਰਟ ਜਿਹੜੇ ਐਤਵਾਰ ਤੋਂ ਜਾਰੀ ਕਰ ਦਿੱਤੇ ਗਏ ਨੇ। ਐਤਵਾਰ, ਸੋਮਵਾਰ ਤੇ ਮੰਗਲਵਾਰ ਤਿੰਨ ਦਿਨਾਂ ਦੇ ਲਈ ਮੌਨਸੂਨ ਪੂਰੀ ਐਕਟਿਵ ਰਹੇਗੀ ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ ਦੇ ਮੀਂਹ ਜਿਹੜੇ ਆ ਸੰਭਵ ਨੇ। ਉਸ ਤੋਂ ਬਾਅਦ ਵੀ ਦੋ, ਤਿੰਨ, ਚਾਰ ਜੁਲਾਈ ਇਹਨਾਂ ਦਿਨਾਂ ਦੇ ਵਿੱਚ ਵੀ ਹੈਵੀ ਰੇਨ ਦੇ ਅਲਰਟ ਹੋਣਗੇ, ਪਰ ਜ਼ਿਆਦਾਤਰ ਥਾਵਾਂ 'ਤੇ ਜਿਹੜੇ ਆ ਭਾਰੀ ਮੀਂਹ ਨਹੀਂ ਲੱਗਣਗੇ। ਕੁਝ ਲਿਮਟਿਡ ਥਾਵਾਂ 'ਤੇ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਕੁੱਲ ਮਿਲਾ ਕੇ ਜੇਕਰ ਆਪਾਂ ਮੱਧ ਜੁਲਾਈ ਤੱਕ ਦੀ ਗੱਲ ਕਰਦੇ ਹਾਂ, ਪੰਦਰਾਂ ਜੁਲਾਈ ਤੱਕ ਮੌਨਸੂਨ ਐਕਟਿਵ ਰਹਿਣ ਦੇ ਆਸਾਰ ਨੇ। ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਤੁਹਾਨੂੰ ਲਾਈਵ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।